ਤਲਵੰਡੀ ਸਾਬੋ ਤੋਂ ਪਾਲ ਸਿੰਘ ਦਾ ਲੜਕਾ ਹਿੰਮਤ ਸਿੰਘ, ਜੋ ਕਿ ਗੱਤਕੇ ਦਾ ਬਹੁਤ ਅੱਛਾ ਖਿਡਾਰੀ ਸੀ, ਦਿਮਾਗੀ ਬੁਖਾਰ ਹੋਣ ਕਾਰਨ ਅੱਜ ਅਪਾਹਜ ਬਣ ਕੇ ਰਹਿ ਗਿਆ ਹੈ। ਇਸ ਗਰੀਬੀ ਦੀ ਰੇਖਾ ਵਿੱਚ ਜੀਵਨ ਬਸਰ ਕਰ ਰਹੇ ਇਸ ਪਰਿਵਾਰ ਨੇ ਸਮਾਜ ਸੇਵੀ ਸੰਸਥਾਵਾਂ ਤੇ ਵਿਦੇਸ਼ਾਂ ਤੋਂ ਮੰਗ ਕੀਤੀ ਹੈ ਕਿ ਉਸ ਦੇ ਬੱਚੇ ਦਾ ਇਲਾਜ ਕਰਵਾਇਆ ਜਾਵੇ ਤਾਂ ਜੋ ਬੱਚਾ ਜ਼ਿੰਦਗੀ ਜਿਉਣ ਦੇ ਕਾਬਿਲ ਬਣ ਸਕੇ। ਆਓ ਦੇਖਦੇ ਹਾਂ ਅੱਜ ਦੀ ਇਹ ਖਾਸ ਰਿਪੋਰਟ। ਦੋਸਤੋ, ਅਸੀਂ ਤਲਵੰਡੀ ਸਾਬੋ ਖੜੇ ਹਾਂ। ਸਾਡੇ ਕੋਲ ਇੱਕ ਬੱਚਾ ਹਿੰਮਤ ਸਿੰਘ, ਉਹਨਾਂ ਦੇ ਫਾਦਰ ਸਾਹਿਬ ਵੀ ਸਾਡੇ ਨਾਲ ਹੈਗੇ। ਬੱਚੇ ਦੇ ਪਿਛਲੇ ਸਮੇਂ ਦੇ ਵਿੱਚ ਜਿਹੜਾ ਬ੍ਰੇਨ ਨੂੰ, ਦਿਮਾਗ ਨੂੰ ਬੁਖਾਰ ਹੋਇਆ ਤੇ ਜਿਹਦੇ ਕਰਕੇ ਉਹ ਇੱਕ ਤਰ੍ਹਾਂ ਗੁੰਮ ਹੋ ਗਿਆ ਔਰ ਹੁਣ ਤੱਕ ਇਹ 7-8 ਲੱਖ ਰੁਪਈਆ ਲਾ ਚੁੱਕੇ ਹੈ ਇਸ ਬੱਚੇ ਤੇ ਔਰ ਬੱਚਾ ਬਹੁਤ ਹੀ ਮਾੜੀ ਕੰਡੀਸ਼ਨ ਦੇ ਵਿੱਚ ਹੈ। ਇਹਨਾਂ ਨੇ ਅਪੀਲ ਕੀਤੀ ਹੈ ਵਿਦੇਸ਼ਾਂ ਦੇ ਵਿੱਚੋਂ ਕੋਈ ਇਹਨਾਂ ਦੀ ਮਦਦ ਹੋ ਸਕੇ। ਪਰਿਵਾਰ ਬਹੁਤ ਹੀ ਮਤਲਬ ਮੰਦਹਾਲੀ ਦੇ ਵਿੱਚ ਹੈ, ਗਰੀਬੀ ਦੇ ਦੌਰ ਚੋਂ ਗੁਜ਼ਰ ਰਿਹਾ ਹੈਗਾ। ਜਿੰਨਾ ਵੀ ਪੈਸਾ ਟਕਾ ਸੀ ਉਹ ਬੱਚੇ ਤੇ ਲਾ ਚੁੱਕੇ ਹੈਗੇ। ਕੀ ਨਾਂ ਤੁਹਾਡਾ ਜੀ?
ਸਾਡਾ ਨਾਮ ਪਾਲ ਸਿੰਘ ਜੀ।
ਪਾਲ ਸਿੰਘ ਜੀ, ਕਿਵੇਂ ਵਾਪਰੀ ਘਟਨਾ ਇਹ? ਪਹਿਲਾਂ ਬੱਚਾ ਠੀਕ ਸੀ ਇਹ?
ਇਹ ਪਹਿਲਾਂ ਬਿਲਕੁਲ ਠੀਕ ਸੀ ਜੀ।
ਹਾਂਜੀ।
ਇਸ ਬੱਚੇ ਨੂੰ ਉਲਟੀਆਂ ਲੱਗੀਆਂ, ਸਿਰ ਦੁਖਿਆ, ਸਿਰ ਦੇ ਨਾਲ ਇਹ ਬ੍ਰੇਨ ਦੇ ਵਿੱਚ ਚਲੇ ਗਿਆ ਜੀ।
ਠੀਕ ਹੈ।
ਹਾਂਜੀ, ਬ੍ਰੇਨ ਦੇ ਵਿੱਚ ਜਾਣ ਦੇ ਨਾਲ ਜ਼ਿਆਦਾ ਜਾਣੀ ਕਿ ਇਹ ਉਹ ਹੋ ਗਿਆ ਸਿਰ
ਗੁੰਮ ਹੋ ਗਏ ਮਤਲਬ?
ਗੁੰਮ ਹੋ ਗਿਆ।
ਕਿੰਨਾ ਕੁ ਪੈਸਾ ਲਾ ਚੁੱਕੇ ਹੁਣ ਤੱਕ?
ਹਾਂਜੀ, ਪੈਸਾ ਬਥੇਰਾ ਲੱਗ ਗਿਆ ਜੀ, 7-8 ਲੱਖ ਹਜ਼ਾਰ ਰੁਪਈਆ ਲੱਗ ਗਿਆ ਹੋਣਾ ਜੀ।
ਤੇ ਹੁਣ ਇਹ ਬੋਲਣ ਦੀ ਕਿਸੇ ਕੰਡੀਸ਼ਨ 'ਚ ਕਦੇ ਬੋਲਦਾ ਮਾੜਾ ਮੋਟਾ ਜਾਂ ਤੁਰ ਫਿਰ ਲੈਂਦਾ?
ਜੀ, ਬਿਲਕੁਲ ਨਹੀਂ, ਆਈਂ ਮੰਜੇ ਤੇ ਪਿਆ ਰਹਿੰਦਾ। ਪਰ ਇਹਨੂੰ ਅਸੀਂ ਪਾਈਪ ਰਾਹੀਂ ਉਹ ਸਾਰਾ ਕੁਝ ਦੇ ਰਹੇ ਆ ਇਹਨੂੰ, ਲਿਕੁਇਡ ਵਗੈਰਾ ਇਹਨੂੰ ਪਾਈਪ ਦੇ ਰਾਹੀਂ ਦਿੰਦੇ ਆ ਜੀ।
ਠੀਕ ਹੈ ਜੀ।
ਹਾਂਜੀ।
ਸਮਾਜ ਸੇਵੀ ਸੰਸਥਾਵਾਂ ਅਜਿਹੇ ਜਿਹੜੇ ਬੱਚੇ ਆ, ਗੱਤਕਾ ਖੇਡ ਰਹੇ ਬੱਚਾ ਗੁਰਸਿੱਖੀ ਦੇ ਵਿੱਚ ਹੈ, ਪੂਰਾ ਪਰਿਵਾਰ, ਅਜਿਹੇ ਬੱਚਿਆਂ ਦੀ, ਇਹਨਾਂ ਪਰਿਵਾਰਾਂ ਦੀ ਮਦਦ ਕਰਨੀ ਚਾਹੀਦੀ ਹੈ। 1 ਰੁਪਿਆ ਵੀ ਇਹ ਲਾਉਣ ਦੀ ਕੰਡੀਸ਼ਨ ਦੇ ਵਿੱਚ ਨਹੀਂ। ਅਸੀਂ ਵਿਦੇਸ਼ਾਂ ਦੇ ਵਿੱਚ ਜਿਹੜੇ ਸਾਡੇ ਪੰਜਾਬੀ ਵੀਰ ਬੈਠੇ ਆ, ਉਹਨਾਂ ਤੋਂ ਮੰਗ ਕਰਦੇ ਹਾਂ, ਬੇਨਤੀ ਕਰਦੇ ਹਾਂ ਉਹਨਾਂ ਨੂੰ ਚੜ੍ਹਦੀ ਕਲਾ ਮਾਲਵਾ ਨਿਊਜ਼ ਵੱਲੋਂ ਕਿ ਇਸ ਤਰ੍ਹਾਂ ਦੇ ਜਿਹੜੇ ਬੱਚੇ ਆ, ਇਹ ਪਰਿਵਾਰ, ਇਹਨਾਂ ਦੀ ਮਦਦ ਹੋਣੀ ਚਾਹੀਦੀ ਹੈਗੀ। ਕੀ ਮੰਗ ਕਰਦੇ ਹੋ, ਕਿਸ ਤਰ੍ਹਾਂ ਮਦਦ
ਅਸੀਂ ਚਲੋ ਇਸ ਦਾ ਇਲਾਜ ਹੋਣਾ ਚਾਹੀਦਾ ਜੀ। ਚਲੋ ਸਾਨੂੰ ਕੋਈ ਵਿਦੇਸ਼ੀ ਕੋਈ ਵੀ ਪਾ ਦੇਵੇ, ਚਲੋ ਅਸੀਂ ਇਹਦਾ ਸਹੀ ਢੰਗ ਦੇ ਨਾਲ ਇਲਾਜ ਕਰਾ ਸਕੀਏ।
ਕੋਈ ਆਪਰੇਸ਼ਨ ਜਾਂ ਕੋਈ ਲੁਧਿਆਣਾ ਜਾਂ ਚੰਡੀਗੜ੍ਹ ਪੀਜੀਆਈ ਦੇ ਵਿੱਚ ਵਧੀਆ ਹਸਪਤਾਲ ਦੇ ਵਿੱਚ ਇਲਾਜ ਹੋ ਸਕੇ।
ਹਾਂਜੀ, ਇਲਾਜ ਹੋ ਚੁੱਕੇ, ਕਿਸੇ ਵਧੀਆ ਲੁਧਿਆਣੇ ਹੋ ਜੇ, ਚੰਡੀਗੜ੍ਹ ਹੋ ਜੇ, ਇਹਦਾ ਕਿਤੇ ਵੀ ਇਲਾਜ ਹੋਣਾ ਚਾਹੀਦਾ ਇਹਦਾ ਬੱਚੇ ਦਾ।
ਕੋਈ ਡਾਕਟਰਾਂ ਨੇ ਦੱਸਿਆ ਵੀ ਠੀਕ ਹੋ ਸਕਦਾ ਬੱਚਾ?
ਕਹਿੰਦੇ ਆ ਡਾਕਟਰ, ਕਹਿੰਦੇ ਥੋੜਾ ਜਿਹਾ ਵੀ ਹੋ ਸਕਦਾ ਠੀਕ ਇਹ।
ਜੀ।
ਹਾਂਜੀ, ਸਾਨੂੰ ਆਪਣੇ ਆਪ ਨੂੰ ਲੱਗਦਾ ਵੀ ਜੇ ਕਿਸੇ ਚੰਗੇ ਹਸਪੀਟਲ ਦੇ ਵਿੱਚ ਚੱਲ ਜੇ ਤੇ ਬੱਚਾ ਇਹ ਬੋਲਣ ਚੱਲਣ ਲੱਗ ਜਾਵੇ।
ਲੱਗ ਸਕਦਾ।
ਹਾਂਜੀ।
ਦੋਸਤੋ, ਤੁਸੀਂ ਦੇਖਿਆ ਕਿ ਬੱਚਾ, ਕੀ ਨਾਮ ਹੈ ਬੱਚੇ ਦਾ? ਹਿੰਮਤ ਸਿੰਘ ਜੀ?
ਹਿੰਮਤ ਸਿੰਘ ਜੀ।
ਹਿੰਮਤ ਸਿੰਘ ਬਹੁਤ ਗਰੀਬੀ ਦੇ ਵਿੱਚ ਮਾੜੀ ਕੰਡੀਸ਼ਨ ਹੈ। ਇਹ ਮੈਂ ਤੁਹਾਨੂੰ ਫੇਰ ਦੱਸ ਦਿਆਂ, ਬੱਚਾ ਗੱਤਕਾ ਖੇਡਦਾ ਸੀਗਾ, ਬਹੁਤ ਗੁੱਡ ਕੰਡੀਸ਼ਨ ਦੇ ਵਿੱਚ ਸੀ।
ਅੱਜ ਬੱਚਾ ਇੱਕ ਸਾਈਡ ਤੇ ਹੀ ਪਿਆ, ਆਵਾਜ਼ ਨਹੀਂ, ਬੋਲ ਨਹੀਂ ਸਕਦਾ, 7-8 ਲੱਖ ਰੁਪਈਆ ਲੱਗ ਚੁੱਕਿਆ ਹੈਗਾ। ਸੋ ਪੰਜਾਬੀਆਂ ਨੂੰ, ਪੰਜਾਬ ਦੇ ਵਿੱਚ ਬੈਠੀਆਂ ਸੰਸਥਾਵਾਂ ਨੂੰ ਤੇ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਨੂੰ ਹੱਥ ਜੋੜ ਕੇ ਚੜ੍ਹਦੀ ਕਲਾ ਮਾਲਵਾ ਨਿਊਜ਼ ਵੱਲੋਂ ਵੀ ਬੇਨਤੀ ਹੈ ਕਿ ਇਸ ਬੱਚੇ ਦਾ ਇਲਾਜ ਕਰਾਉਣ ਲਈ ਕੁਝ ਸੰਸਥਾਵਾਂ ਜਾਂ ਸਾਡੇ ਪੰਜਾਬੀ ਵੀਰ ਅੱਗੇ ਆਉਣ। ਤੁਸੀਂ ਕੋਈ ਆਪਣਾ ਨੰਬਰ ਡਿਸਪਲੇ ਕਰ ਦਿਓ ਜੀ, ਤੁਹਾਡਾ ਪਤਾ ਲੱਗ ਸਕੇ।
ਨੰਬਰ ਸਾਡਾ 99151 87318 ਜੀ।
99151 87318 ਤੇ ਤੁਸੀਂ ਕੰਟੈਕਟ ਕਰ ਸਕਦੇ ਹੋ।
87318।
ਮੇਰਾ ਨੰਬਰ ਵੀ ਡਿਸਪਲੇ ਹੁੰਦਾ, ਉਹ ਤੇ ਵੀ ਤੁਸੀਂ ਕੰਟੈਕਟ ਕਰਕੇ ਸਾਡੇ ਨਾਲ ਰਾਬਤਾ ਕਾਇਮ ਕਰ ਸਕਦੇ ਹੋ। ਦੇਖਦੇ ਰਹੋ ਚੜ੍ਹਦੀ ਕਲਾ ਮਾਲਵਾ ਨਿਊਜ਼।
ਖਾਲਸਾ।